ਹਾਂਜੀ ਪ੍ਰਧਾਨ ਜੀ, ਅੱਜ ਦੀ ਜਿਹੜੀ ਮੀਟਿੰਗ ਹੈ, ਕਿਸ ਸੰਬੰਧ 'ਚ ਕੀਤੀ ਗਈ?
ਜੈ ਵਾਲਮੀਕੀ।
ਵਾਲਮੀਕੀ।
ਜੈ ਭੀਮ। ਜੈ ਭਾਰਤ। ਮੈਂ ਬਹੁਤ ਸੰਜੀਤ ਦੇਵਤਾ, ਲਵ ਕੁਸ਼ ਸੈਨਾ ਪੰਜਾਬ ਪ੍ਰਧਾਨ, ਤੇ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੀ ਮੀਡੀਆ ਦਾ, ਜੋ ਸਾਨੂੰ ਕਵਰ ਕਰਨ ਆਏ ਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਇਹ ਤਰਨਤਾਰਨ ਦੀ ਇੱਕ ਜ਼ਿਲ੍ਹੇ ਦੀ ਮੀਟਿੰਗ ਕੀਤੀ ਹੈ, ਜੋ ਕਿ ਆਪਾਂ ਅੱਜ ਨਵੇਂ ਸਿਰੇ ਦੁਬਾਰਾ ਜ਼ਿਲ੍ਹੇ ਪੱਧਰੀ ਜਿਹੜੀ ਆ ਮੀਟਿੰਗ ਕਰਕੇ ਜ਼ਿਲ੍ਹੇ ਦਾ ਪ੍ਰਧਾਨ, ਚੇਅਰਮੈਨ ਵੀ, ਪੂਰੀ ਜ਼ਿਲ੍ਹੇ ਟੀਮ ਆਪਾਂ ਤਿਆਰ ਕੀਤੀ ਹੈ ਇੱਕ ਲਵ ਕੁਸ਼ ਸੈਨਾ ਦੀ, ਜੋ ਕਿ ਲੋਕਾਂ ਵਾਸਤੇ ਕੰਮ ਕਰੇਗੀ। ਜੂਆ ਸ਼ਰਾਬ ਛੋੜ ਦੋ ਤੇ ਜ਼ਿੰਦਗੀ ਕੋ ਨਯਾ ਮੋੜ ਦੋ, ਕਿ ਇਹਦੇ ਵਿੱਚ ਕੋਈ ਨਸ਼ਾਖੋਰ ਨਹੀਂ ਹੋਏਗਾ, ਨਾ ਨਸ਼ਾ ਕਰਨ ਵਾਲਾ ਹੋਏਗਾ ਲਵ ਕੁਸ਼ ਸੈਨਾ 'ਚ।
ਪ੍ਰਧਾਨ ਜੀ, ਪਹਿਲੇ ਵੀ ਲਵ ਕੁਸ਼ ਸੈਨਾ ਦੀ ਟੀਮ ਤਰਨਤਾਰਨ ਵਿੱਚ ਚੱਲ ਰਹੀ ਸੀ, ਜਿਹਦਾ ਕਿ ਚੇਅਰਮੈਨ ਚੰਦ ਲਾਲ ਭੋਲਾ ਸੀਗਾ। ਕੀ ਉਹ ਟੀਮ ਸਾਰੀ ਉਹਨਾਂ ਦੇ ਜਾਣ ਤੋਂ ਬਾਅਦ, ਦੇਹਾਂਤ ਤੋਂ ਬਾਅਦ ਕੀ ਟੀਮ ਸਾਰੀ ਬਰਖਾਸਤ ਕਰ ਦਿੱਤੀ ਗਈ?
ਬਿਲਕੁਲ, ਸਾਰੀ ਆਪਾਂ ਬਰਖਾਸਤ ਕਰਤੀ ਆ। ਮਾਝੇ ਦੀ ਟੀਮ ਵੀ ਬਣਾਈ ਦੀ ਸੀ, ਉਹ ਵੀ ਬਰਖਾਸਤ ਕਰਤੀ, ਜ਼ਿਲ੍ਹੇ ਦੀ ਵੀ ਕਰਤੀ ਸੀ। ਹੁਣ ਨਵੇਂ ਸਿਰੇ ਫਿਰ ਆਪਾਂ ਦੁਬਾਰਾ ਸ਼ੁਰੂ ਕੀਤੀ ਆ।
ਇਸ ਤੋਂ ਇਲਾਵਾ ਲਵ ਕੁਸ਼ ਸੈਨਾ ਦੇ ਹੋਰ ਕਿਹੜੇ ਕਾਰਜ ਨੇ ਜਿਹੜੇ ਸਮਾਜ ਦੇ ਵਿੱਚ ਰਹਿ ਕੇ ਕੀਤੇ ਜਾ ਰਹੇ ਨੇ?
ਸਮਾਜ ਦੇ ਵਿੱਚ ਬਹੁਤ, ਜਿੱਦਾਂ ਲਾ ਲਈਏ ਕਿ ਕਿਸੇ ਦੀ ਬੇਟੀ, ਕੋਈ ਮਾੜਾ ਬਜ਼ੁਰਗ ਆ, ਮਾੜਾ ਘਰ ਆ, ਉਹਦੀ ਬੇਟੀ ਦਾ ਵਿਆਹ, ਬੱਚਿਆਂ ਨੂੰ ਪੜ੍ਹਾਈ ਦੇ, ਸਿੱਖਿਆ ਦਾ ਆਪਾਂ ਬਹੁਤ ਜ਼ੋਰ ਦੇ ਰਹੇ ਆ। ਨਸ਼ੇ ਨੂੰ ਖਤਮ ਕਰਨ ਵਾਸਤੇ ਜ਼ੋਰ ਦੇ ਰਹੇ ਆ ਕਿ ਜੂਆ ਸ਼ਰਾਬ ਛੋੜ ਦਿਓ, ਜਿੱਦਾਂ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਕਿ ਜ਼ਿੰਦਗੀ ਕੋ ਨਯਾ ਮੋੜ ਦੋ ਤੇ ਬੱਚਿਆਂ ਨੂੰ ਪੜ੍ਹਾਓ, ਜੋ ਬਾਬਾ ਸਾਹਿਬ ਜੀ ਦੇ ਆਦੇਸ਼ ਦਿੱਤਾ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਆਪਾਂ ਪਹਿਲਾਂ ਪੜ੍ਹਾਂਗੇ, ਫਿਰ ਜੁੜਨ ਦਾ ਮਤਲਬ ਕਿ ਆਪਾਂ ਅੱਜ ਇਕੱਠੇ ਹੋਏ ਆ, ਆਪਸ ਚ ਜੁੜਾਂਗੇ, ਕੋਈ ਚੰਗੀ ਸਲਾਹ ਹੋਏਗੀ, ਉਸ ਤੋਂ ਬਾਅਦ ਕੋਈ ਆਪਾਂ ਸੰਘਰਸ਼ ਕਰਾਂਗੇ।
ਨੌਜਵਾਨ ਅੱਜ ਕੱਲ੍ਹ ਬਹੁਤ ਭਟਕ ਚੁੱਕੇ ਨੇ, ਲਵ ਕੁਸ਼ ਸੈਨਾ ਵੱਲੋਂ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਰਹੇਗਾ?
ਉਹਨਾਂ ਨੂੰ ਮੇਰਾ ਇਹੋ ਮੈਸੇਜ ਹੈ ਕਿ ਪੜ੍ਹੋ, ਜੁੜੋ ਤੇ ਨਾ ਪੜ੍ਹ ਲਿਖ ਕੇ ਕੋਈ ਵੱਡੇ ਅਫਸਰ ਲੱਗੋ, ਜਿਹਦੇ ਵਿੱਚ ਤੁਹਾਡਾ ਤੇ ਦੇਸ਼ ਦਾ ਤੇ ਤੁਹਾਡੇ ਮਾਂ ਪਿਓ ਦਾ ਨਾਂ ਉੱਚਾ ਹੋਵੇ।
ਅੱਜ ਕੱਲ੍ਹ ਗਰੀਬ ਸਮਾਜ ਦੇ ਨਾਲ ਜਿਹੜਾ ਜਨਰਲ ਵਰਗ ਆ, ਬਹੁਤ ਜ਼ਿਆਦਾ ਧੱਕਾ ਕਰਦਾ ਪਿਆ ਹੈ। ਲਵ ਕੁਸ਼ ਸੈਨਾ ਕਿੰਨਾ ਕੁ ਉਸ ਸਮਾਜ ਦੇ ਨਾਲ ਖੜਦੀ ਹੈ?
ਬਹੁਤ ਜੀ, ਕਾਫੀ ਪਰਚੇ ਕਰਾ ਚੁੱਕੇ ਆਪਾਂ, ਜਿਹਨਾਂ ਨੇ ਦਲਿਤ ਸਮਾਜ ਨੂੰ ਮਤਲਬ ਕਿ ਮਾੜੇ ਲਫ਼ਜ਼ ਬੋਲ ਕੇ ਜਾਂ ਉਹਨਾਂ ਦੇ ਪੀਰਾਂ ਫਕੀਰਾਂ ਨੂੰ, ਯੋਧਿਆਂ ਨੂੰ ਮਾੜੇ ਲਫ਼ਜ਼ ਬੋਲ ਕੇ ਧੱਕਾ ਕੀਤਾ ਵਾ, ਉਹਨਾਂ ਦੇ ਆਪਾਂ ਕਾਫੀ ਪ੍ਰੋਟੈਸਟ ਕੀਤੇ ਆ, ਕਾਫੀ ਪਰਚੇ ਕੀਤੇ ਨੇ ਆ, ਜੋ ਅਦਾਲਤ ਚੱਲਦੇ ਪਏ ਨੇ।
ਅੱਜ ਜੇ ਇਸ ਪਾਰਟੀ ਦਾ ਨੁਮਾਇੰਦਾ ਕਿਹਨੂੰ ਲਾ ਕੇ ਜਾ ਰਹੇ ਜੀ?
ਅੱਜ ਆਪਣੇ ਅਮਨਦੀਪ ਨੂੰ ਆਪਾਂ ਚੇਅਰਮੈਨ ਲਾਇਆ ਏ ਜ਼ਿਲ੍ਹੇ ਦਾ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਨੇ?
ਤੇ ਪ੍ਰਤਾਪ ਸਿੰਘ ਹੁਣਾਂ ਨੂੰ ਆਪਾਂ ਲਾਇਆ ਏ ਆਪਣਾ ਸਰਪ੍ਰਸਤ ਜ਼ਿਲ੍ਹੇ ਦਾ, ਤੇ ਵਾਈਸ ਪ੍ਰਧਾਨ ਲਾਇਆ ਨੇ, ਦੋ ਵਾਈਸ ਪ੍ਰਧਾਨ ਲਾਏ ਨੇ ਜ਼ਿਲ੍ਹੇ ਦੇ, ਜੋਬਨ ਸਿੰਘ ਤੇ ਬੇਅੰਤ ਸਿੰਘ ਜੀ।
ਜ਼ਿਲ੍ਹੇ ਦਾ ਮੇਨ ਪ੍ਰਧਾਨ ਜਿਹੜਾ ਉਹ ਅਜੇ ਤੱਕ?
ਉਹ ਅਜੇ ਤੱਕ ਆਪਾਂ ਨਹੀਂ ਲਾਇਆ। ਹਾਂਜੀ।
ਹਾਂਜੀ, ਕੀ ਨਾਂ ਜੀ ਆਪਣਾ?
ਅਮਨਦੀਪ ਸਿੰਘ ਜੀ।
ਅੱਜ ਤੁਹਾਨੂੰ ਜ਼ਿਲ੍ਹੇ ਦੇ ਚੇਅਰਮੈਨ ਲਾਇਆ ਗਿਆ ਲਵ ਕੁਸ਼ ਸੈਨਾ ਵੱਲੋਂ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਪੰਜਾਬ ਪ੍ਰਧਾਨ ਜੀ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ। ਲਵ ਕੁਸ਼ ਸੈਨਾ ਦੇ ਪੰਜਾਬ ਪ੍ਰਧਾਨ ਜੀ ਨੇ ਮੈਨੂੰ ਇੰਨਾ ਮਾਨ ਸਨਮਾਨ ਦਿੱਤਾ, ਮੈਂ ਤਨ ਦੇਹ ਨਾਲ ਸੇਵਾ ਕਰਾਂਗਾ ਜੀ।
ਤੇ ਉਹਦਾ ਕਰ
ਉਹ ਕੈਲੰਡਰ ਵੀ ਕੱਢ ਕੇ ਲਿਆ ਆਪਣਾ।
ਹਾਂਜੀ, ਕੀ ਨਾਂ ਜੀ ਆਪਣਾ?
ਵੀਕ ਲਿਆਇਆ, ਵੀਕ ਕੋਈ ਲਿਆਇਆ।
ਪ੍ਰਤਾਪ ਸਿੰਘ ਜੀ।
ਹਾਂਜੀ, ਅੱਜ ਜਿਹੜੇ ਪਾਰਟੀ ਦੇ ਅਹੁਦੇ ਦਿੱਤੇ ਗਏ ਆ, ਤੁਹਾਨੂੰ ਵੀ ਅਹੁਦੇ ਦਾ ਨਵਾਜਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਪੰਜਾਬ ਪ੍ਰਧਾਨ ਦੇ ਅਗਵਾਈ ਹੇਠ ਅਸੀਂ ਰਵਾਂਗੇ ਤੇ ਸੇਵਾ ਸਮਾਜ ਦੀ ਕਰਦੇ ਰਵਾਂਗੇ। ਜਿੰਨਾ ਤੱਕ ਸਾਡੇ ਲਵ ਕੁਸ਼ ਦੀ ਪਾਰਟੀ ਹੈ, ਅਸੀਂ ਇਹਨਾਂ ਕਦੀ ਵੀ ਨਾ ਇਹਨਾਂ ਇਹਦੇ ਪਿੱਛਾ ਨਹੀਂ ਦੇਵਾਂਗੇ ਤੇ ਸਮਾਜ 'ਚ ਜਿਹੜੇ ਵੀ ਉਹ ਕੰਮ ਕਰਾਂਗੇ, ਅਸੀਂ ਚੰਗੇ ਕਰਾਂਗੇ, ਆਪਣੇ ਪਾਰਟੀ ਦਾ ਨਾਮ ਉੱਚਾ ਕਰਾਂਗੇ, ਆਪਣੇ ਲਵ ਕੁਸ਼ ਪਾਰਟੀ ਦਾ ਨਾਮ ਉੱਚਾ ਕਰਕੇ ਸੰਸਾਰ ਦੇ ਵਿੱਚ ਆਪਣਾ ਪ੍ਰਧਾਨ ਜੀ ਦਾ ਨਾਮ ਉੱਚਾ ਕਰਾਂਗੇ।
ਜ਼ਿਲ੍ਹੇ ਦੇ ਵਿੱਚ ਲਵ ਕੁਸ਼ ਸੈਨਾ ਨੂੰ ਕਿੰਨਾ ਕੁ ਮਜ਼ਬੂਤ ਕਰੋਗੇ?
ਜਿੰਨਾ ਹੋ ਸਕੇ ਕਰਾਂਗੇ ਜਨਾਬ।
ਆ ਗਿਆ, ਆ ਗਿਆ।
ਕੀ ਨਾਂ ਜੀ ਆਪਣਾ?
ਬੇਅੰਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਤਰਨਤਾਰਨ।
ਅੱਜ ਤੁਹਾਨੂੰ ਲਵ ਕੁਸ਼ ਸੈਨਾ ਵੱਲੋਂ ਅਹੁਦੇ ਦੇ ਨਾਲ ਨਵਾਜਿਆ ਗਿਆ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਇਸ ਕਰਕੇ ਮੈਂ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਪੰਜਾਬ ਪ੍ਰਧਾਨ ਦਾ ਧੰਨਵਾਦ ਕਰਦਾ ਵਾਂ। ਅੱਗੇ ਜਿੰਨਾ ਹੋ ਸਕਿਆ ਆਪਾਂ ਕੋਸ਼ਿਸ਼ ਕਰਾਂਗੇ, ਇਸ ਸੰਸਥਾ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ, ਗਰੀਬ ਬੰਦੇ ਦੀ ਮਦਦ ਕਰਾਂਗੇ। ਕਿਸੇ ਵੀ ਜ਼ਰੂਰਤ ਆ, ਸਾਨੂੰ ਆ ਕੇ ਫੋਨ ਕਰਕੇ ਮਿਲ ਸਕਦਾ ਵਾ, ਅਸੀਂ ਉਹਦੇ ਨਾਲ ਖੜੇ ਹੋਵਾਂਗੇ।
ਕੀ ਨਾਂ ਜੀ ਆਪਣਾ?
ਰਾਜ ਕੌਰ।
ਕਿਹੜੇ ਅਹੁਦੇ ਤੇ ਤੁਸੀਂ ਲਵ ਕੁਸ਼ ਸੈਨਾ ਦੇ?
ਲਵ ਕੁਸ਼ ਸੈਨਾ ਪਾਰਟੀ ਠੱਠੀ ਸੋਲ ਤੋਂ ਪ੍ਰਧਾਨ।
ਠੱਠੀ ਸੋਲ ਤੋਂ।
ਕੀ ਕਹਿਣਾ ਚਾਹੁੰਦੇ, ਅੱਜ ਇੱਥੇ ਤਰਨਤਾਰਨ ਦੀ ਨਿਯੁਕਤੀ ਹੋਈਆਂ, ਜਿਹੜੀ ਪੁਰਾਣੀ ਸੰਸਥਾ ਜਿਹੜੀ ਆਪਣੀ ਪਾਰਟੀ ਦੇ ਜ਼ਿਲ੍ਹੇ ਦੇ ਹੈ, ਉਹਨੂੰ ਬਰਖਾਸਤ ਕਰਕੇ ਨਵੇਂ ਸਿਰੇ ਤੋਂ ਚੋਣ ਕੀਤੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਜੋ ਨਵੀਂ ਟੀਮ ਤਿਆਰ ਕੀਤੀ ਹੈ, ਮਾਣ ਆ ਜੋ ਕਿ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਆ ਕਿ ਜਿਸ ਤਰ੍ਹਾਂ ਪੁਰਾਣੀ ਟੀਮ ਚੱਲਦੀ ਰਹੀ ਹੈ, ਚੰਦ ਲਾਲ ਭੋਲਾ ਜੀ, ਆਪਾਂ ਵੀ ਉਹਨਾਂ ਨਾਲ ਖੜੇ ਰਹੇ ਹਾਂ, ਹਰ ਇੱਕ ਟੀਮ 'ਚ ਜਾਂਦੇ ਰਹੇ ਹਾਂ, ਹਨਾ, ਤੇ ਉਹ ਟੀਮ ਜਿਸ ਤਰ੍ਹਾਂ ਚੱਲਦੀ ਆ, ਮੈਨੂੰ ਪੂਰਾ ਮਾਣ ਹੈ ਕਿ ਇਹ ਵੀ ਟੀਮ ਉਦਾਂ ਹੀ ਚੱਲੂਗੀ। ਜਿਸ ਤਰ੍ਹਾਂ ਅਮਨਦੀਪ ਹਨਾ ਵੀਰ ਜੀ ਹੈ, ਇਹ ਟੀਮ ਨੂੰ ਲੈ ਕੇ ਚੰਦ ਲਾਲ ਭੋਲਾ ਵਾਂਗੂ ਹੀ ਖੜੇ ਰਹਿਣਗੇ, ਅੱਗੇ ਟੀਮ ਨੂੰ ਵਧਾਉਣਗੇ। ਮੈਨੂੰ ਟੀਮ ਤੇ ਪੂਰਾ ਮਾਣ ਹੈ, ਇਹਨਾਂ ਦੇ ਨਾਲ ਮੈਂ ਵੀ ਖੜੀ ਹਾਂ। ਪੰਜਾਬ ਪ੍ਰਧਾਨ ਜੀ ਦਾ ਸਾਨੂੰ ਬਹੁਤ ਸਹਿਯੋਗ ਹੈ, ਇਦਾਂ ਹੀ ਰਹੂਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।